ਮੁੰਡੇ ਕਬੱਡੀ ਖੇਡਣ ਵੀ ਖੇਡਣ ਵਿੱਚ ਖਾੜੇ ਆ ਕੇ ਚਿਹਰੇ ਦਗਦੇ ਸ਼ੇਰਾਂ ਦੇ, ਰੱਖਦੇ ਡੌਲਿਆਂ ਨੂੰ ਲਿਸ਼ਕਾ ਕੇ। ਦੁਨੀਆ ਪਹੁੰਚੀ ਜਾਂਦੀ ਹੈ ਦੂਰੋਂ ਨੇੜੇ, ਹੁੰਮ ਹੁਮਾ ਕੇ ਸਿੰਘ ਫਸ ਗਏ ਕੁੰਡੀਆਂ ਦੇ, ਮਿੱਤਰਾ ਬਹਿ ਜਾ ਗੋਡੀ ਲਾ ਕੇ। ਇਹ ਹਠੂਰ ਦੀ ਧਰਤੀ ਦਾ ਪਾਲ ਨੌਜਵਾਨ ਹੈ ਕਿ ਕਿਹਦੇ ਖਿਆਲਾਂ ਵਿੱਚ ਦਿਲ ਖੋਇਆ ਰਹਿੰਦਾ ਏ, ਸੋਹਣਿਆ ਉਹ ਮੰਗਲ ਹਠੂਰ ਪਿੰਡ ਰਹਿੰਦਾ ਏ, ਸੋਹਣਿਆ ਉਹ ਮੰਗਲ ਹਠੂਰ ਪਿੰਡ ਰਹਿੰਦਾ ਏ। ਚੱਲ ਵੀ ਨੌਜਵਾਨ ਦਾ ਪਾ ਵੀ ਗੱਭਰੂ ਕਬੱਡੀ। ਇੱਕ ਕਮਲਜੀਤ ਸਿੰਘ ਗੋਲਡੀ ਕਹਿੰਦੇ ਨੇ ਵੀ ਕੂਮ ਕਲਾਂ ਦਾ ਇੱਕ ਆ ਹੈ ਨੌਜਵਾਨ ਜਿਹੜਾ ਇਸ ਵੇਲੇ ਹਠੂਰ ਵੱਲੋਂ ਕਬੱਡੀ ਪਾਉਂਦਾ ਹੈ। ਇੱਕ ਪਾਸੇ ਮੇਰੇ ਡਿਸਟ੍ਰਿਕਟ ਦੇ ਮੇਰੇ ਵੀਰੋ ਮਾਣ ਹੈ ਇਸ ਨੌਜਵਾਨ ਤੇ ਸੱਤਰ ਕਿਲੋ weight ਦਾ। ਇਹ ਜਿਵੇਂ ਕਹਿੰਦੇ ਨੇ ਵੀ ਭੁੱਚੋ ਵਾਲਾ ਲੱਖੂ ਬੜਾ ਵਧੀਆ ਜਾਫੀ ਹੈ, ਉਸੇ ਤਰ੍ਹਾਂ ਮੇਰੇ ਵੀਰੋ ਇਹ ਚੌਕਿਆਂ ਵਾਲਾ ਸੇਵਕ ਵੀ ਬੜਾ ਵਧੀਆ ਜਾਫੀ। ਲਓ ਸਾਬੀ ਵਿੱਕੀ ਵਿੱਕੀ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ, ਥੱਬੇ ਥੱਬੇ ਤੇ ਪੱਟ ਰਹੇ। ਲਓ ਇਸ ਵੇਲੇ ਕਿ ਹੱਟ ਕਬੱਡੀ ਯਾਰਾਂ ਦੀ, ਇਹ ਖੇਡ ਵੱਡੇ ਸਰਦਾਰਾਂ ਦੀ, ਇਹ ਸਰਦਾਰਾਂ ਦੀ ਖੇਡ। ਆਦਰ ਚੁੰਬੜ ਗਿਆ ਨੌਜਵਾਨ ਕਿ ਮੁੰਡਾ ਰੋਹੀ ਦੀ ਕਿੱਕਰ ਤੋਂ ਕਾਲਾ ਤੇ ਬਾਪੂ ਦੇ ਪਸੰਦ ਆ ਗਿਆ, ਮੁੰਡਾ ਰੋਹੀ ਦੀ ਕਿੱਕਰ ਤੋਂ ਕਾਲਾ ਬਾਪੂ ਦੇ ਪਸੰਦ ਆ ਗਿਆ।
ਬਾਈ ਪਰਲੇ ਪਾਸੇ ਖੜ ਜਾ ਯਾਰ।
ਟੱਟਾਂ ਦਾ ਇਹ ਨੌਜਵਾਨ ਕਹਿੰਦੇ ਨੇ ਵੀ ਇਸ ਵੇਲੇ ਮੈਂ ਵੇਖ ਰਿਹਾ ਵੀ ਸ਼ੇਰੀ ਕਬੱਡੀ ਪਾਉਂਦਾ ਹੋਇਆ ਨੌਜਵਾਨ। ਚਾਰ ਜਾਫੀ ਨੇ ਜਲੰਧਰ ਡਿਸਟ੍ਰਿਕਟ ਦੇ, ਇੱਕ ਮੇਰੇ ਵੀਰੋ ਬਠਿੰਡੇ ਦਾ, ਤਿੰਨ ਜਲੰਧਰ ਦੇ। ਦੇਖੋ ਕੌਣ ਨੌਜਵਾਨ ਲੁਧਿਆਣੇ ਵਾਲਾ ਇਸ ਵੇਲੇ ਕਬੱਡੀ ਪਾ ਰਿਹਾ ਹੈ, ਇਹ ਸ਼ੇਰੀ ਮੇਰੇ ਵੀਰੋ। ਲਓ ਸਾਹਮਣੇ ਲਾਲ ਪੱਟੀ, ਖਤਰੇ ਦੀ ਨਿਸ਼ਾਨੀ, ਹੋ ਗਿਆ ਮੁਕਾਬਲਾ। ਔਰ ਦੇਖੋ ਮੇਰੇ ਪੰਜਾਬੀ ਵੀਰੋ, ਇਹ ਅਮਨਾ ਹੈ ਨੌਜਵਾਨ ਜਿਹੜੇ ਗੱਭਰੂ ਨੇ ਜੱਫਾ ਲਾਇਆ, ਔਰ ਗੁਰਚਰਨ ਸਿੰਘ ਰਸ਼ੀਨ ਵਾਲਾ ਇਹ ਫੈਸਲਾ ਦਿੰਦਾ ਵੀ ਬੋਪਾ ਰਾਏ ਵਾਲੇ ਦੇ ਦਾਦਾ ਜੀ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਨੇ ਸਟੇਜ ਤੇ, ਅਸੀਂ ਇਹਨਾਂ ਨੂੰ ਵੀ ਜੀ ਆਇਆਂ ਨੂੰ ਆਖਦੇ ਹਾਂ। ਲਓ ਇਹ ਮਹਾਨ ਸ਼ਖਸੀਅਤਾਂ ਸਮੇਂ ਸਮੇਂ ਤੇ ਮੇਰੇ ਵੀਰੋ ਪੁੱਜੀਆਂ ਜਾਣੀਆਂ ਔਰ ਸਾਰੇ ਵੀਰਾਂ ਦਾ ਆਪਾਂ ਨਾਮ ਜਿਹੜਾ ਅਨਾਉਂਸ ਕਰਨਾ ਹੈ। ਜੇ ਕਿਸੇ ਮੇਰੇ ਵੀਰ ਦਾ ਨਾਮ ਇਹ ਨਾ ਅਨਾਉਂਸ ਕੀਤਾ ਜਾਵੇ ਤੇ ਮੇਰੇ ਵੀਰੋ ਅਣਜਾਣ ਜਿਹਾ ਬੱਚਾ ਸਮਝ ਕੇ ਮਾਫ ਕਰਨਾ। ਲਓ ਗੋਲਡੀ ਇਸ ਵੇਲੇ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਇਹ ਕਹਿੰਦੇ ਨੇ ਵੀ ਗੋਲੀ ਹੈ, ਇਹ ਢੰਡੋ ਵਾਲੀ ਆ ਗੋਲੀ ਮੇਰੇ ਪੰਜਾਬੀ ਵੀਰੋ। ਦੇਖੋ ਕਹਿੰਦੇ ਨੇ ਗੋਲ ਕਲੁੰਡੀ ਦੀ ਪਾਲੀ ਪੁੱਠੀ ਕੈਂਚੀ ਪੈ ਗਈ ਮਿੱਤਰੋ, ਹੁਣ ਪਤਾ ਲੱਗਣਾ। ਵਾਹ ਓਏ ਨੌਜਵਾਨ, ਗੋਲੀ ਦਾ ਬਹੁਤ ਹੀ ਸੋਹਣਾ ਚੱਲਦਾ ਹੈ। ਲਓ ਵਿੱਕੀ, ਇੱਕ ਘਨੌਰ ਦਾ ਵਿੱਕੀ, ਇੱਕ ਕਹਿੰਦੇ ਨੇ ਵੀ ਇਹ ਵਿੱਕੀ ਇੱਕ ਘਲੋਟੀ ਦਾ ਵਿੱਕੀ, ਇਹ ਪ੍ਰਸਿੱਧ ਕਬੱਡੀ ਖਿਡਾਰੀਆਂ ਦੇ ਜਿਹੜੇ ਨਾਂ ਨੇ। ਲਓ ਮੇਰੇ ਵੀਰੋ ਇਸ ਵੇਲੇ ਨੌਜਵਾਨ ਗੱਭਰੂ ਇਹ ਵਿੱਕੀ ਦੀ ਪਈ ਹੋਈ ਕਬੱਡੀ। ਇਹ ਬੱਬੂ, ਇਹ ਬੱਬੂ ਹਠੂਰ ਦੀ ਧਰਤੀ ਦਾ ਇੱਕ ਜਲਾਲ ਵਾਲਾ, ਇੱਕ ਪੜਾਣੇ ਵਾਲਾ ਬੱਬੂ ਜਿਹੜਾ ਪਹਿਲੀ ਵਾਰੀ ਮੇਰੇ ਵੀਰੋ ਤੁਹਾਡੇ ਆਪਣੇ ਨਗਰ ਦੇ ਬਿੱਲੇ ਦੇ ਨਾਲ ਕੈਨੇਡਾ ਹਨੀ ਔਰ ਨਾਲ ਹੀ ਉਹਨਾਂ ਦੇ ਭਤੀਜੇ ਰੋਬੀ ਪੂਨੀਆ ਵੱਲੋਂ ਦੋਨੋਂ ਟੀਮਾਂ ਦੇ ਲਈ ਸੌ ਸੌ ਰੁਪਏ ਦਾ ਇਹ ਵੱਡਾ ਮਾਣ ਹੈ। ਦੋਨਾਂ ਵੀਰਾਂ ਵੱਲੋਂ ਉਹਦੇ ਵੀਰ ਹੀ ਲੱਗਦੇ ਨੇ, ਚਲੋ ਪੈਸੇ ਦਿੰਦੇ ਜਦੋਂ ਰੋਬੀ ਵੱਲੋਂ ਅਤੇ ਹਨੀ ਵੱਲੋਂ ਦੋ ਦੋ ਸੌ ਰੁਪਇਆ ਦੋਨੋਂ ਟੀਮਾਂ ਦੇ ਲਈ। ਲੈ ਵੀ ਬਿੱਲਿਆ, ਬਹੁਤ ਤਕੜਾ ਜੱਫਾ ਇਸ ਵੇਲੇ ਮੈਂ ਵੇਖ ਰਿਹਾ ਵੀ। ਉਧਰ ਅੰਕ ਮੇਰੇ ਵੀਰੋ ਸ਼ੇਰੀ ਨੂੰ ਡੱਕ ਕੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਇਹ ਨੌਜਵਾਨ ਅਮਨ ਹੈ ਜਿਹੜੇ ਗੱਭਰੂ ਨੇ ਜੱਫਾ ਲਾਇਆ ਹੈ। ਵਾਹ ਉਹ ਨੌਜਵਾਨਾਂ, ਬਲਿਹਾਰੇ ਜਾਵਾਂ, ਆਉਣ ਵਾਲੇ ਸਮੇਂ ਦੇ ਵਿੱਚ ਵੱਡੀਆਂ ਆਸਾਂ ਇਸ ਨੌਜਵਾਨ ਤੋਂ। ਲਓ ਅਗਲੀ ਕਬੱਡੀ ਸਾਬੀ, ਇੱਕ ਪੱਤਣਾਂ ਦਾ ਸਾਬੀ, ਇੱਕ ਕਹਿੰਦੇ ਨੇ ਵੀ ਥਰੀਕਿਆਂ ਦਾ ਸਾਬੀ, ਕਿ ਗੱਲਾਂ ਹੋਣ ਜਲਾਲ ਦੀਆਂ ਦੇਵ ਦਾ ਫਿਰੇ ਡੋਲਿਆ ਜੇਰਾ, ਜਾਂ ਕਹਿ ਦੇ ਸਾਹਿਬਾਂ ਨੂੰ ਜੱਟੀਏ ਯਾਰ ਬੁਲਾਉਂਦਾ ਤੇਰਾ। ਲਓ ਇੱਕ ਪਾਸੇ ਹਠੂਰ ਵਾਲਾ, ਦੂਜੇ ਪਾਸੇ ਸਾਬੀ ਮੇਰੇ ਵੀਰੋ। ਇਹ ਮੈਂ ਵੇਖ ਰਿਹਾ ਵੀ ਬਲੌਰ ਸਿੰਘ ਜੀ ਯੂ ਐਸ ਏ ਵਾਲੇ ਵੱਡਾ ਯੋਗਦਾਨ ਹੈ ਆਏ ਸਾਲ ਦੇ ਕਬੱਡੀ ਟੂਰਨਾਮੈਂਟ ਤੇ ਮੇਰੇ ਵੀਰੋ ਇਹਨਾਂ ਦਾ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਨੇ ਸਰਦਾਰ ਬਲੌਰ ਸਿੰਘ ਜੀ ਯੂ ਐਸ ਏ ਵਾਲੇ। ਅੱਜ ਦੇ ਇਸ ਟੂਰਨਾਮੈਂਟ ਦੇ ਲਈ ਵੀ ਵੱਡਾ ਯੋਗਦਾਨ ਹੈ ਇਹਨਾਂ ਵੀਰਾਂ ਦਾ, ਵਿਸ਼ੇਸ਼ ਤੌਰ ਤੇ ਪੁੱਜ ਗਏ ਨੇ। ਨਾ ਕ੍ਰਿਕਟ ਨਾ ਗੋਲਫ, ਸਾਡੀ ਖੇਡ ਕਬੱਡੀ ਹੈ। ਇੰਗਲੈਂਡ, ਕੈਨੇਡਾ, ਇਟਲੀ ਹਰ ਥਾਂ ਤੇ ਝੰਡੀ ਗੱਡੀ ਹੈ। ਖੇਡ ਗਿਆ ਰੀਤ ਬਣ ਜਿੰਦ ਜਾਨ ਪੰਜਾਬੀ ਦਾ, ਵਾਸੀ ਅਸੀਂ ਪੰਜਾਬ ਦੇ ਸਾਨੂੰ ਮਾਣ ਪੰਜਾਬੀ ਦਾ, ਵਾਸੀ ਅਸੀਂ ਪੰਜਾਬ ਦੇ ਸਾਨੂੰ ਮਾਣ ਪੰਜਾਬੀ ਦਾ। ਇਹ ਮੇਰੇ ਵੀਰਾਂ ਨੂੰ ਮਾਣ ਹੈ, ਇਹ ਵਿਦੇਸ਼ਾਂ ਦੀ ਧਰਤੀ ਤੇ ਜਾ ਕੇ ਵੀ ਮੇਰੇ ਵੀਰੋ ਇਸ ਕਬੱਡੀ ਨੂੰ ਇਹਨਾਂ ਨੇ ਜਿਉਂਦਾ ਰੱਖਿਆ। ਲਓ ਅੱਜ ਭਾਵੇਂ ਪੰਜਾਬ ਦੀ ਗੱਲ ਹੋਵੇ, ਭਾਵੇਂ ਕੈਨੇਡਾ ਦੀ ਗੱਲ ਹੋਵੇ, ਭਾਵੇਂ ਇੰਗਲੈਂਡ ਦੀ ਗੱਲ ਹੋਵੇ, ਭਾਵੇਂ ਪੂਰੇ ਯੂਰਪ ਦੀ ਗੱਲ ਹੋਵੇ ਮੇਰੇ ਵੀਰੋ, ਇਹ ਗੱਲ ਕਹਿੰਦੇ ਨੇ ਵੀ ਕਬੱਡੀ ਦੀ ਹਰ ਮੁਲਕ ਦੇ ਵਿੱਚ ਹੁੰਦੀ ਹੈ, ਭਾਵੇਂ ਉਹ ਇੱਕ ਟੂਰਨਾਮੈਂਟ ਹੋਵੇ, ਭਾਵੇਂ ਉਹ ਇੱਕ ਮੈਚ ਹੋਵੇ। ਹਾਂਜੀ ਸ਼ਰ ਵੀ ਨੌਜਵਾਨ ਤੇ ਸ਼ੇਰੀ ਕਬੱਡੀ ਪਾ ਰਿਹਾ ਮੇਰੇ ਵੀਰੋ। ਜਿਵੇਂ ਕਹਿੰਦੇ ਨੇ ਵੀ ਸ਼ੇਰੀਆਂ ਦੇ ਪੁੱਤ ਸ਼ੇਰ ਹੁੰਦੇ ਨੇ, ਇਹ ਵੀ ਨੌਜਵਾਨ ਮੇਰੇ ਵੀਰੋ ਬੜਾ ਵਧੀਆ ਜਾਫੀ। ਇਹ ਨੌਜਵਾਨ ਸੇਵਕਾ ਚੌਕਿਆਂ ਵਾਲਾ, ਜਿੱਥੋਂ ਦਾ ਕਹਿੰਦੇ ਮਾਘੀ ਦਾ ਮੇਲਾ ਬੜਾ ਮਸ਼ਹੂਰ ਹੈ ਮੇਰੇ ਵੀਰੋ ਚੌਕਿਆਂ ਦਾ। ਔਰ ਚੌਕਿਆਂ ਦਾ ਅੱਜ ਕੱਲ੍ਹ ਕੱਪ ਵੀ ਮੇਰੇ ਵੀਰੋ ਵਧੀਆ ਕੱਪਾਂ ਦੇ ਵਿੱਚ ਜਿਹੜੇ ਪੰਜਾਬ ਦੇ ਕਬੱਡੀ ਕੱਪ ਹੁੰਦੇ ਨੇ ਉਹਨਾਂ ਦੇ ਵਿੱਚ ਨਾਂ ਹੈ ਚੌਕੇ ਨਗਰ ਦਾ। ਲਓ ਬਿਲਕੁਲ ਰਾਮਪੁਰੇ ਦੇ ਲਾਗੇ, ਤਪੇ ਦੇ ਲਾਗੇ ਮੇਰੇ ਵੀਰੋ ਪਿੰਡ। ਲਓ ਸਾਹਮਣੇ ਇਸ ਵੇਲੇ ਬੱਬੂ ਮਹਾ ਬੱਬੂ, ਕਿ ਸੌ ਜਾ ਬੱਬੂਆ ਮਾਣੋ ਬਿੱਲੀ ਆਈ ਹੈ, ਸੌ ਜਾ ਬੱਬੂਆ ਮਾਣੋ ਬਿੱਲੀ ਆਈ ਹੈ।
ਹਾਂਜੀ, ਇੱਕ ਮਿੰਟ ਵੀਰੇ।
ਸਾਬੀ ਮੇਰੇ ਵੀਰੋ।
ਮਨਦੀਪ ਸਿੰਘ ਧਾਲੀਵਾਲ ਜਲਾਲਦੀਵਾਲ ਵਾਲਿਆਂ ਦੇ।
ਚੱਲ ਵੀ ਗੱਭਰੂਆ ਪਾ ਵੀ ਨੌਜਵਾਨ ਕਬੱਡੀ।
ਹਾਂਜੀ, ਉਜਾਗਰ ਸਿੰਘ ਬਾਠ, ਸਵਰਗਵਾਸੀ ਉਜਾਗਰ ਸਿੰਘ ਬਾਠ, ਉਹਨਾਂ ਵੱਲੋਂ ਵੀ ਇਕਵੰਜਾ ਸੌ ਰੁਪਇਆ ਦਿੱਤਾ ਗਿਆ ਸਾਡੇ ਪਰਿਵਾਰ ਟੂਰਨਾਮੈਂਟ ਨੂੰ।
ਕਹਦੇ ਕਹਦੇ।
ਗਿਆਰਾਂ ਹਜ਼ਾਰ ਰੁਪਇਆ, ਗਿਆਰਾਂ ਹਜ਼ਾਰ ਰੁਪਇਆ ਦਿੱਤਾ ਗਿਆ। ਉਹਨਾਂ ਦੇ ਵੀ ਪਰਿਵਾਰ ਦਾ ਕੋਈ ਵੀ ਬੰਦਾ ਆ ਕੇ ਆਪਣਾ ਸਨਮਾਨ ਚਿੰਨ੍ਹ ਲੈ ਜਾਣ। ਸਵਰਗਵਾਸੀ ਉਜਾਗਰ ਸਿੰਘ ਬਾਠ ਦੀ ਯਾਦ। ਮਲਕੀਤ ਸਿੰਘ ਕੀਤਾ, ਸੁਪੁੱਤਰ ਭਜਨ ਸਿੰਘ।